ਕਿਉਂ ਪੈਂਤੀ ਸਾਲਾਂ ਬਾਅਦ ਇਸ ਜਹਾਜ਼ ਦੀ ਹੋਈ ਸੀ ਉਡਾਨ ਪੂਰੀ? Brazil ਦੇ ਏਅਰਪੋਰਟ ਤੇ ਦੇਖ ਕੇ ਸਭ ਰਹਿ ਗਏ ਸੀ ਹੱਕੇ ਬੱਕੇ, ਤੇ ਜਦੋਂ ਜਹਾਜ਼ ਖੁੱਲਿਆ ਤਾਂ ਨਿਕਲੇ ਸੀ ਸਭ ਦੇ ਕੰਕਾਲ, ਤੇ ਲੋਕਾਂ ਦੇ ਲਈ ਬਣ ਗਈ ਸੀ ਇਹ ਸਨਸਨੀ ਕਹਾਣੀ। ਅੱਜ ਸੁਣਾਵਾਂਗੇ ਕੁਝ ਅਣਸੁਣੀਆਂ ਕਹਾਣੀਆਂ, ਜਿਨ੍ਹਾਂ ਨੂੰ ਜਾਣ ਕੇ ਦਿਮਾਗ ਤੇ ਆਵੇਗੀ ਇੱਕ ਗੱਲ ਕਿ ਸੱਚ ਹੈ ਜਾਂ ਕਹਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਸਾਡੇ ਐਪੀਸੋਡ ਸੱਚ ਜਾਂ ਕਹਾਣੀ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲਬਾਤ ਕਰਦੇ ਹਾਂ ਇੱਕ ਪੁਰਾਣੀ ਉਸ ਕਹਾਣੀ ਬਾਰੇ ਜਿਸ ਨੂੰ ਸੋਚ ਕੇ ਲੋਕ ਅੱਜ ਵੀ ਸੋਚਦੇ ਨੇ ਕਿ ਸੱਚ ਹੈ ਜਾਂ ਕਹਾਣੀ। ਤਾਂ ਇਹ ਕਹਾਣੀ ਇੱਕ ਜਹਾਜ਼ ਦੀ ਹੈ ਜਿਸ ਦਾ ਨਾਮ ਸੈਂਟੀਆਗੋ ਫਲਾਈਟ ਨੰਬਰ ਪੰਜ ਸੌ ਤੇਰਾਂ। ਪੰਜ ਸੌ ਤੇਰਾਂ ਉਹ ਨੰਬਰ ਬਣ ਗਿਆ ਜੋ ਪੈਂਤੀ ਸਾਲਾਂ ਪਹਿਲਾਂ ਉੱਡਦਾ ਹੈ ਤੇ ਪੈਂਤੀ ਸਾਲਾਂ ਬਾਅਦ ਇੱਕ ਏਅਰਪੋਰਟ Brazil ਦੇ ਵਿੱਚ ਪਹੁੰਚਦਾ ਤਾਂ ਲੋਕਾਂ ਨੂੰ ਹੱਕੇ ਬੱਕੇ ਕਰ ਦਿੰਦਾ ਹੈ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਚਾਰ ਸੈਪਟੈਂਬਰ ਉੱਨੀ ਸੌ ਚੁਰੰਜਾ ਦੇ ਵਿੱਚ, ਜਦੋਂ ਇਹ ਅਚੇਨ ਇੰਟਰਨੈਸ਼ਨਲ ਏਅਰਪੋਰਟ Germany ਤੋਂ ਉੱਡਦਾ ਹੈ ਤੇ ਜਿਸ ਦੇ ਵਿੱਚ ਅਠਾਸੀ ਪੈਸੇਂਜਰ ਤੇ ਚਾਰ ਕਰੂ ਮੈਂਬਰ ਹੁੰਦੇ ਨੇ। ਸਾਰਿਆਂ ਸਮੇਤ ਜਦੋਂ ਇਹ ਜਹਾਜ਼ ਉੱਡਦਾ ਹੈ, ਟੇਕ ਆਫ ਲੈਂਦਾ ਹੈ, ਤਾਂ ਉਸ ਤੋਂ ਬਾਅਦ ਜਦੋਂ ਕੁਝ ਹੀ ਘੰਟਿਆਂ ਬਾਅਦ ਇਹ ਐਟਲਾਂਟਿਕ ਓਸ਼ੀਅਨ ਦੇ ਉੱਪਰੋਂ ਗੁਜ਼ਰਨ ਲੱਗਦਾ ਤਾਂ ਏ ਟੀ ਸੀ ਰਡਾਰ, ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦੇ ਵੀ A T C air traffic control ਜਿਹੜਾ ਹੁੰਦਾ ਹੈ, ਜੋ ਰਡਾਰ ਹੁੰਦਾ ਹੈ, ਜੋ ਦੱਸਦਾ ਹੈ ਕਿ ਇਹ ਜਿਹੜਾ ਏਅਰਕ੍ਰਾਫਟ ਹੈ ਉਸ ਨੂੰ ਕਿੱਥੇ ਉਤਰਨਾ ਹੈ, ਕਿਹੜੀ ਡਾਇਰੈਕਸ਼ਨ ਦੇ ਵਿੱਚ ਜਾਣਾ ਹੈ, ਤਾਂ ਉਸ ਦੇ ਨਾਲ ਇਸ ਦਾ ਸੰਪਰਕ ਟੁੱਟਣਾ ਸ਼ੁਰੂ ਹੋ ਜਾਂਦਾ ਹੈ। ਪਰ ਜਦੋਂ ਇਹ ਸੰਪਰਕ ਟੁੱਟਦਾ ਤਾਂ ਏ ਟੀ ਸੀ ਨੂੰ ਕਿਤੇ ਨਾ ਕਿਤੇ ਚਿੰਤਾ ਸਤਾਉਂਦੀ ਹੈ ਕਿ ਇਹ ਏਅਰਕ੍ਰਾਫਟ ਗਿਆ ਕਿੱਥੇ, ਸੈਂਟੀਆਗੋ ਫਲਾਈਟ ਪੰਜ ਸੌ ਤੇਰਾਂ ਗਾਇਬ ਕਿੱਥੇ ਹੋ ਗਈ। ਤਾਂ ਉਸ ਦਿਨ ਜਿਹੜੀਆਂ ਟੀਮਾਂ ਭੇਜੀਆਂ ਜਾਂਦੀਆਂ ਨੇ ਐਟਲਾਂਟਿਕ ਓਸ਼ੀਅਨ ਦੇ ਵਿੱਚ, ਤਾਂ ਉੱਥੇ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਜਾਂਚ ਦੇ ਵਿੱਚ ਇਹ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇੱਥੇ ਜਹਾਜ਼ ਦਾ ਮਲਬਾ ਜਾਂ ਕੋਈ ਯਾਤਰੀ ਜਿਹੜਾ ਉਹ ਨਹੀਂ ਪਾਇਆ ਜਾਂਦਾ, ਤੇ ਦੋ ਸਾਲ ਤਕਰੀਬਨ ਇਹ ਜਾਂਚ ਚੱਲਦੀ ਹੈ ਤੇ ਕਿਤੇ ਨਾ ਕਿਤੇ ਇਹ ਵੀ ਖਦਸ਼ਾ ਜਤਾਇਆ ਜਾਂਦਾ ਸੀ ਕਿ ਇਹ ਜਹਾਜ਼ ਜਿਹੜਾ ਐਟਲਾਂਟਿਕ ਓਸ਼ੀਅਨ ਦੇ ਵਿੱਚ ਡੈਪਥ 'ਚ ਚਲਾ ਗਿਆ। ਉਸ ਦੇ ਲਈ ਵੀ ਟੀਮਾਂ ਭੇਜੀਆਂ ਤਾਂ ਜਾਂਚ ਕੀਤੀ, ਪਰ ਕਿਤੇ ਵੀ ਕੋਈ ਮਲਬਾ ਜਾਂ ਕੋਈ ਯਾਤਰੀ ਜਿਹੜਾ ਹੈ ਉਹ ਨਹੀਂ ਪਾਇਆ ਗਿਆ। ਤਾਂ ਸਭ ਤੋਂ ਪਹਿਲਾਂ ਇਹ ਦੱਸ ਦਿੰਦੇ ਹਾਂ ਕਿ ਦੋ ਸਾਲਾਂ ਬਾਅਦ ਸੈਂਟੀਆਗੋ ਕੰਪਨੀ ਜਿਹੜੀ ਹੈ ਬੰਦ ਹੋ ਜਾਂਦੀ ਹੈ ਤੇ ਉਸ ਦੇ ਨਾਲ ਨਾਲ ਇਹ ਕੇਸ ਵੀ ਜਿਹੜਾ ਹੈ ਉਹ ਬੰਦ ਹੋ ਜਾਂਦਾ ਹੈ। ਪਰ ਉਸ ਤੋਂ ਬਾਅਦ ਕੀ ਹੁੰਦਾ ਹੈ, ਕਿਉਂ ਰਹਿ ਜਾਂਦੇ ਨੇ Brazil ਏਅਰਪੋਰਟ ਵਾਲੇ ਹੱਕੇ ਬੱਕੇ? ਤਾਂ ਜਦੋਂ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਬਾਰਾਂ ਅਕਤੂਬਰ ਉੱਨੀ ਸੌ ਉਨਾਨਵੇਂ, ਪੈਂਤੀ ਸਾਲਾਂ ਬਾਅਦ ਉਸੇ Brazil ਦੇ ਪੋਰਟ ਅਲੈਗਰੇ ਏਅਰਪੋਰਟ ਦੇ ਉੱਪਰ ਜਦੋਂ ਇੱਕ ਏ ਟੀ ਸੀ ਰਡਾਰ ਨੂੰ ਕਨੈਕਸ਼ਨ ਮਿਲਦਾ ਹੈ, ਤਾਂ ਜਦੋਂ ਏ ਟੀ ਸੀ ਕਨੈਕਸ਼ਨ ਉਸ ਰਡਾਰ ਨੂੰ ਫਾਊਂਡ ਕਰਦਾ ਹੈ, ਤਾਂ ਜਦੋਂ ਪਾਇਆ ਜਾਂਦਾ ਕਿ ਇਹ ਏਅਰਕ੍ਰਾਫਟ ਨਾ ਤਾਂ ਕਿਸੇ ਦੀ ਮਨਜ਼ੂਰੀ ਦੇ ਨਾਲ ਤੇ ਨਾ ਹੀ ਕਿਸੇ ਪਰਮਿਸ਼ਨ ਦੇ ਨਾਲ ਇਸ ਲਾਈਨ ਦੇ ਨਾਲ ਕਨੈਕਟ ਹੋ ਰਿਹਾ ਹੈ। ਤਾਂ ਜਦੋਂ ਏ ਟੀ ਸੀ ਨੇ ਕਨੈਕਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਧਰਲੇ ਪਾਸਿਓਂ ਜਹਾਜ਼ ਦੇ ਵਿੱਚੋਂ ਕੋਈ ਵੀ ਕਨੈਕਸ਼ਨ ਜਿਹੜਾ ਉਹ ਨਹੀਂ ਬਣਾਇਆ ਗਿਆ। ਪਰ ਜਿਹੜਾ ਜਹਾਜ਼ ਸੈਂਟੀਆਗੋ ਫਲਾਈਟ ਨੰਬਰ ਪੰਜ ਸੌ ਤੇਰਾਂ ਬੜੀ ਤੇਜ਼ੀ ਦੇ ਨਾਲ Brazil ਦੇ ਉਸ ਏਅਰਪੋਰਟ ਦੇ ਉੱਪਰ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਤਾਂ A T C ਵਾਲਿਆਂ ਨੂੰ ਜਿਹੜੀ ਆ ਉਹ ਘਬਰਾਹਟ ਛਿੜ ਜਾਂਦੀ ਹੈ। ਚਾਰੇ ਪਾਸੇ ਏਅਰਪੋਰਟ ਤੇ ਹੰਗਾਮਾ ਹੋ ਜਾਂਦਾ ਹੈ ਕਿ ਇਹ ਫਲਾਈਟ ਕਿੱਧਰੋਂ ਆ ਰਹੀ ਹੈ, ਜਿਸ ਦੇ ਜਿਸ ਦਾ ਨਾ ਤਾਂ ਕੋਈ ਅਤਾ ਹੈ ਤੇ ਨਾ ਹੀ ਕੋਈ ਪਤਾ ਹੈ। ਤੇ ਸੱਚ ਜਾਂ ਕਹਾਣੀ ਕਿਵੇਂ ਜਾਪਦੀ ਹੈ? ਕਿਉਂਕਿ ਜਦੋਂ ਇਹ ਏਅਰਪੋਰਟ ਤੇ ਪਹੁੰਚਦਾ ਜਹਾਜ਼ ਤਾਂ A T C ਦੇ ਨਾਲ ਕਨੈਕਸ਼ਨ ਕਰਕੇ ਏਅਰਪੋਰਟ ਨੂੰ ਖਾਲੀ ਕੀਤਾ ਜਾਂਦਾ ਹੈ, ਫਲਾਈਟ ਲੈਂਡ ਕਰਦੀ ਹੈ ਬੜੀ ਸੇਫਲੀ ਤਰੀਕੇ ਦੇ ਨਾਲ। ਤੇ ਜਦੋਂ ਸਾਰੇ A T C ਵਾਲਿਆਂ ਦੀ ਉਸ ਫਲਾਈਟ ਤੇ ਨਜ਼ਰ ਜਾਂਦੀ ਹੈ ਤਾਂ ਸਭ ਹੱਕੇ ਬੱਕੇ ਰਹਿ ਜਾਂਦੇ ਨੇ। ਹੱਕੇ ਬੱਕੇ ਇਸ ਕਰਕੇ ਰਹਿੰਦੇ ਨੇ ਕਿਉਂਕਿ ਜਦੋਂ ਉਸ ਫਲਾਈਟ ਦੇ ਉੱਪਰ ਸੈਂਟੀਆਗੋ ਫਲਾਈਟ ਨੰਬਰ ਪੰਜ ਸੌ ਤੇਰਾਂ ਲਿਖਿਆ ਦੇਖਦੇ ਨੇ ਤਾਂ ਸੋਚਦੇ ਨੇ ਵੀ ਜੋ ਕੰਪਨੀ ਤੇਤੀ ਸਾਲ ਪਹਿਲਾਂ ਬੰਦ ਹੋ ਚੁੱਕੀ ਆ, ਉਸ ਦਾ ਨਵਾਂ ਫਲਾਈਟ ਜਿਹੜੀ ਆ ਉਹ ਏਅਰਪੋਰਟ ਦੇ ਉੱਪਰ ਕਿਸ ਤਰ੍ਹਾਂ ਪਹੁੰਚ ਸਕਦੀ ਹੈ। ਤਾਂ A T C ਵਾਲਿਆਂ ਵੱਲੋਂ ਪੂਰੀ ਟੀਮ ਜਿਹੜੀ ਆ ਉਸ ਏਅਰ ਐਰੋਪਲੇਨ ਨੂੰ ਖੋਲ੍ਹਣ ਦੇ ਲਈ ਜਿਹੜੀ ਆ ਭੇਜੀ ਜਾਂਦੀ ਆ। ਜਦੋਂ ਖੋਲ੍ਹਿਆ ਜਾਂਦਾ ਹੈ ਤਾਂ ਅੰਦਰ ਦਾ ਨਜ਼ਾਰਾ ਦੇਖ ਕੇ ਸਭ ਹੱਕੇ ਬੱਕੇ ਰਹਿ ਜਾਂਦੇ ਨੇ। ਤਾਂ ਜੇ ਕਹਿ ਦਈਏ ਵੀ ਅਠਾਸੀ ਦੇ ਅਠਾਸੀ ਜਿਹੜੇ ਪੈਸੇਂਜਰ ਸੀ, ਉਹਨਾਂ ਦੇ ਕੰਕਾਲ ਉਸ ਏਅਰਕ੍ਰਾਫਟ ਦੇ ਵਿੱਚ ਮੌਜੂਦ ਸੀ। ਤਾਂ ਜਦੋਂ ਪਾਇਲਟ ਏਰੀਏ ਨੂੰ ਖੋਲ੍ਹਿਆ ਜਾਂਦਾ ਤਾਂ ਜਿਸ ਦੇ ਵਿੱਚ ਮਿਗਵੇਲ ਵਿਕਟਰ ਕਿਊਰੀ ਜਿਹੜੇ ਜਹਾਜ਼ ਨੂੰ ਚਲਾ ਰਹੇ ਹੁੰਦੇ ਆ, ਤਾਂ ਜਦੋਂ ਦੇਖਿਆ ਜਾਂਦਾ ਕਿ ਏਅਰਕ੍ਰਾਫਟ ਦੇ ਹੈਂਡਲ ਜਿਹੜੇ ਨੇ, ਸਟੀਅਰਿੰਗ ਦੇ ਉੱਪਰ ਹੱਥ ਜਿਹੜੇ ਆ ਉਹ ਮਿਗਵੈਲ ਦੇ ਹੁੰਦੇ ਆ, ਪਰ ਮਿਗਵੈਲ ਵੀ ਇੱਥੇ ਪਿੰਜਰ ਤੇ ਕੰਕਾਲ ਬਣਿਆ ਪਾਇਆ ਜਾਂਦਾ ਹੈ। ਤਾਂ ਅਗਲੇ ਦਿਨ ਸਾਰੇ ਨਿਊਜ਼ ਚੈਨਲਸ ਦੇ ਵਿੱਚ ਖਬਰਾਂ ਚੱਲਦੀਆਂ ਨੇ ਕਿ ਪੈਂਤੀ ਸਾਲਾਂ ਬਾਅਦ ਟਾਈਮ ਟਰੈਵਲ ਕਰਕੇ ਇਹ ਜਿਹੜਾ ਏਅਰਕ੍ਰਾਫਟ ਸੀ ਉਹ ਏਅਰਪੋਰਟ ਤੇ ਪਹੁੰਚਦਾ ਤੇ ਸਭ ਦੇ ਲਈ ਇੱਕ ਸਨਸਨੀ ਮਚਾ ਦਿੰਦਾ ਤੇ ਚਾਰੇ ਪਾਸੇ ਖਬਰ ਫੈਲ ਜਾਂਦੀ ਹੈ ਕਿ ਇਹ ਜਿਹੜਾ ਸੈਂਟੀਆਗੋ ਫਲਾਈਟ ਨੰਬਰ ਪੰਜ ਸੌ ਤੇਰਾਂ ਇਹ ਟਾਈਮ ਟਰੈਵਲ ਕਰਕੇ ਪੈਂਤੀ ਸਾਲਾਂ ਬਾਅਦ ਇਸ ਏਅਰਪੋਰਟ ਤੇ ਕਿਵੇਂ ਪਹੁੰਚਿਆ। ਤਾਂ ਜਦੋਂ ਅੰਦਰ ਦੇਖਿਆ ਤਾਂ ਸਭ ਦੇ ਕੰਕਾਲ ਸੀ। ਹੁਣ ਤੁਸੀਂ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਸੱਚ ਹੈ ਜਾਂ ਕਹਾਣੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਅਜਿਹੀਆਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੋਈਆਂ, ਕਿਉਂਕਿ ਉੱਥੋਂ ਦੀਆਂ ਖਬਰਾਂ ਵੀ ਇਹ ਦੱਸਦੀਆਂ ਨੇ ਕਿ ਇਹ ਜਿਹੜਾ ਸੈਂਟੀਆਗੋ ਦੀ ਫਲਾਈਟ ਸੀ ਉਹ ਪੈਂਤੀ ਸਾਲਾਂ ਬਾਅਦ Brazil ਦੇ ਏਅਰਪੋਰਟ ਤੇ ਪਹੁੰਚੀ ਸੀ। ਇਸੇ ਤਰ੍ਹਾਂ ਦੀਆਂ ਕਹਾਣੀਆਂ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ ਤੇ ਕਰ ਲਿਓ ਸਬਸਕ੍ਰਾਈਬ, ਤੇ ਕਰਦੇ ਹਾਂ ਅਗਲੀ ਮੁਲਾਕਾਤ ਸੱਚ ਜਾਂ ਕਹਾਣੀ ਦੇ ਨਵੇਂ ਐਪੀਸੋਡ ਦੇ ਵਿੱਚ। ਧੰਨਵਾਦ।